ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਬਜੀ ਨੂੰ ਪਾਣੀ ਪਾ ਰਹੇ ਹਾਂ ਵੀਰ ਜੀ। ਦੇਖੋ, ਸਬਜੀ ਸਾਰੀ ਆਰਗੈਨਿਕ ਬੀਜੀ ਸੀ, ਸਾਰੀ ਮੱਚ ਗਈ। ਤੇ ਇੱਥੋਂ ਦੀ ਟਰਾਲੀਆਂ ਲੰਘਦੀਆਂ ਤੇ ਇੱਥੇ ਪਾਣੀ ਪਾਈ ਜਾਂਦੇ ਆ ਵੀ ਮਿੱਟੀ ਨਾ ਉੱਡੇ। ਤੇ ਸਾਰੀ ਸਬਜੀ ਮੱਚ ਗਈ ਸਾਡੀ, ਉਹ ਜਮਾਂ ਆਰਗੈਨਿਕ ਸੀਗੀ, ਸਾਰੀ ਮੱਚ ਗਈ। ਖੇਤ 'ਚ ਵੀ ਬੀਜੀ ਸੀਗੀ, ਉਹ ਵੀ ਸਾਰੀ ਮੱਚ ਗਈ। ਆਹ ਦੇਖੋ, ਪਾਣੀ ਛਿੜਕੀ ਜਾਂਦੇ ਆ। ਖੇਤ 'ਚ ਸੀਗੀ ਸਬਜੀ, ਉਹ ਵੀ ਸਾਰੀ ਮੱਚ ਗਈ। ਤੁਹਾਨੂੰ ਦਿਖਾਉਣੇ ਆ। ਛਟੀਆਂ ਲਾਈਆਂ ਆਸੇ ਪਾਸੇ ਰੇਤੇ ਤੋਂ। ਬਾਈ ਜੀ, ਆਰਗੈਨਿਕ ਖੇਤੀ ਕਰਿਆ ਕਰੋ। ਹਾਂਜੀ, ਬਿਨਾਂ ਰੇਹਾਂ ਸਪਰੇਆਂ ਤੋਂ, ਕੋਈ ਵੀ ਰੇਹ ਸਪਰੇਅ ਨਹੀਂ ਕੀਤੀ। ਆਸੇ ਪਾਸੇ ਜਾਲੀ ਲਾਈ ਹੈ, ਗੇਟ ਵੀ ਰੱਖਿਆ ਆਪਾਂ, ਫਿਰ ਗੇਟ ਥੋੜ੍ਹਾ ਜਿਹਾ ਵੱਡਾ ਰੱਖ ਲਿਆ। ਆਹ ਦੇਖੋ, ਸਬਜੀ ਸਾਰੀ ਮੱਚ ਗਈ ਆਪਣੀ। ਆਹ ਦੇਖੋ, ਸਾਰਾ ਬੂਟਾ ਮੱਚ ਗਿਆ ਵੀਰ ਜੀ। ਆਹ ਦੇਖੋ ਜਵਾਰ, ਇੱਥੇ ਆਪਾਂ ਸਬਜੀ ਬੀਜੀ ਸੀ, ਆਹ ਦੇਖੋ ਸਾਰੀ ਮੱਚ ਗਈ। ਹੁਣ ਇਹਦਾ ਕਿਸੇ ਵੀਰ ਕੋਲੇ ਹੱਲ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਪਲੀਜ਼ ਸਪੋਰਟ ਕਰੋ, ਪਲੀਜ਼ ਜੀ ਸਪੋਰਟ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ। ਆਹ ਦੇਖੋ, ਆਪਾਂ ਸਬਜੀ ਬੀਜੀ ਸੀ, ਹਜੇ ਤਾਈਂ ਕੱਲ੍ਹ ਰਾਤ ਹੀ ਪੂਰੀਆਂ ਪੂਰੀਆਂ ਭਰੀਆਂ ਤੇ ਆਹ ਦੇਖੋ ਜੀ, ਸੁੱਕ ਵੀ ਗਈ। ਇਹਦਾ ਵੀਰ ਜੀ ਕਮੈਂਟ ਕਰਿਆ ਕਰੋ ਕਿਹੋ ਜਿਹੀ ਵੀਡੀਓ ਪਾਇਆ ਕਰੀਏ ਆਪਾਂ, ਫਿਰ ਆਪਾਂ ਉਸ ਹਿਸਾਬ ਤੇ ਵੀਡੀਓ ਬਣਾ ਕੇ ਪਾਇਆ ਕਰਾਂਗੇ। ਆਹ ਦੇਖੋ ਜੀ, ਮੱਚ ਰਹੀ ਹੈ ਸਾਰੀ ਸਬਜੀ। ਇੱਕ ਕਮੈਂਟ ਕਰਕੇ ਦੱਸਿਆ ਕਰੋ ਵੀਰ ਜੀ, ਕਾਹਦੇ ਤੇ ਬਣਾਉਣੀ ਆਪਾਂ ਵੀਡੀਓ। ਆਹ ਦੇਖੋ ਜੀ ਭਿੰਡੀਆਂ, ਆਹ ਪਤਾ ਨਹੀਂ ਕੀ ਚੀਜ਼ ਆ, ਹਾਲੇ ਵੱਡੇ ਵੱਡੇ, ਇਹਨਾਂ ਦਾ ਮੈਨੂੰ ਨਾਮ ਨਹੀਂ ਪਤਾ, ਨਹੀਂ ਤਾਂ ਮੈਂ ਤੁਹਾਨੂੰ ਦੱਸ ਦਿੰਦਾ। ਆਹ ਦੇਖੋ ਕਰੇਲੇ, ਆਹ ਦੇਖੋ ਭਿੰਡੀਆਂ ਮੱਚ ਰਹੀਆਂ। ਹਾਂਜੀ ਜੀ। ਦੇਖੋ ਜੀ, ਆਹ ਦੇਖੋ, ਆਹ ਪੇਠੇ ਦੀਆਂ ਵੱਲਾਂ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਰ ਜੀ, ਆਪਣੀ ਵੀਡੀਓ ਕਿਹੋ ਜਿਹੀ ਲੱਗੀ, ਅੱਗੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਵੀ ਵੀਰ ਜੀ, ਸਪੋਰਟ ਕਰਿਆ ਕਰੋ ਆਪਦੇ ਭਰਾ ਦੀ। ਆਹ ਦੇਖੋ, ਜਵਾਰ ਵੀ ਮੱਚੀ ਜਾਂਦੀ ਖੜੀ, ਹਜੇ ਤਾਈਂ ਰਾਤ ਹੀ ਪਾਣੀ ਲਾਇਆ। ਆਹ ਦੇਖੋ, ਗਿੱਲਾ ਪਿਆ ਥਾਂ ਤੇ ਐਂ ਹੋ ਗਿਆ ਥਾਂ।
ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚਲੋ ਮਿਲਦੇ ਹਾਂ ਅਗਲੇ ਬਲੌਗ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।